ਇੱਕ ਚਿੱਠੀ ਲਿਖੀ ਹੈ ਪੰਜਾਬ ਪੁਲਿਸ ਨੇ ਦਿੱਲੀ ਪੁਲਿਸ ਨੂੰ ਕਿ ਅਰਵਿੰਦ ਕੇਜਰੀਵਾਲ ਨੂੰ ਖਤਰਾ। ਆ ਭਾਈ, ਆ ਜੋੜੇ ਹੱਥ ਤੇਰੇ ਅੱਗੇ। ਅਰਵਿੰਦ ਕੇਜਰੀਵਾਲ ਦਿੱਲੀ ਰਹਿੰਦਾ, ਭਗਵੰਤ ਮਾਨ, ਉਹਨੂੰ ਕੀਤੋਂ ਖਤਰਾ ਨਹੀਂ ਖਤਰਾ ਦਿੱਲੀ ਵਾਲੇ ਵੇਖ ਲੈਣਗੇ, ਤੂੰ ਪੰਜਾਬ ਦੀ ਲਾਅ ਐਂਡ ਆਰਡਰ ਨੂੰ ਤਾਂ ਐਡਰੈਸ ਕਰਦੇ। ਜਿਹੜਾ ਲਾਂਭੂ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹ ਜੇ ਸੀਰੀਅਸ ਲਾਅ ਐਂਡ ਆਰਡਰ ਦੇ ਮੁੱਦੇ ਨੂੰ ਐਡਰੈਸ ਕਰਨ 'ਚ ਫੇਲ ਹੋ ਰਹੇ ਆ। ਮੈਨੂੰ ਬੜੀ ਹੈਰਾਨਗੀ ਹੋਈ ਕਿ ਉਹਨਾਂ ਦੀ ਇੱਕ ਚਿੱਠੀ ਹੈ, ਇੱਕ ਚਿੱਠੀ ਲਿਖੀ ਹੈ ਪੰਜਾਬ ਪੁਲਿਸ ਨੇ ਦਿੱਲੀ ਪੁਲਿਸ ਨੂੰ ਕਿ ਅਰਵਿੰਦ ਕੇਜਰੀਵਾਲ ਨੂੰ ਖਤਰਾ। ਆ ਭਾਈ, ਆ ਜੋੜੇ ਹੱਥ ਤੇਰੇ ਅੱਗੇ। ਅਰਵਿੰਦ ਕੇਜਰੀਵਾਲ ਦਿੱਲੀ ਰਹਿੰਦਾ, ਭਗਵੰਤ ਮਾਨ, ਉਹਨੂੰ ਕੀਤੋਂ ਖਤਰਾ ਨਹੀਂ ਖਤਰਾ ਦਿੱਲੀ ਵਾਲੇ ਵੇਖ ਲੈਣਗੇ, ਤੂੰ ਪੰਜਾਬ ਦੀ ਲਾਅ ਐਂਡ ਆਰਡਰ ਨੂੰ ਤਾਂ ਐਡਰੈਸ ਕਰਦੇ। ਜਿਹੜਾ ਲਾਂਭੂ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਹਿੰਦੂ ਸਿੱਖ ਭਾਈਚਾਰੇ ਦੇ ਨਾਂ ਤੇ, ਉਸ ਨੂੰ ਤਾਂ ਐਡਰੈਸ ਕਰਦੇ ਹੋ, ਉਹਨੂੰ ਤੁਸੀਂ ਐਡਰੈਸ ਨਹੀਂ ਕਰਦੇ। ਆ ਕੁਝ ਦਿਨ ਪਹਿਲਾਂ ਇੱਕ ਆੜਤੀਆ ਮਾਰਿਆ ਅਜਨਾਲੇ, ਕੁਝ ਸਮਾਂ ਪਹਿਲਾਂ ਸਾਡੇ ਜੋਤ ਸਿੰਘ ਸਮਰੇ ਨੇ ਉਹ ਕੇਸ ਹਾਈਲਾਈਟ ਕੀਤਾ ਸੀ ਜਿੱਥੇ ਹੈਪੀ ਪਸ਼ੀਆ ਫੇਰ ਇਨਵੋਲਵਡ ਸੀ, ਗਨਮੈਨ ਮਿਲੇ ਹੋਏ ਆ ਬੰਦੇ ਨੂੰ, ਉਹ ਤੇ ਜਾ ਕੇ ਘਰ ਦੇ ਪੁਲਿਸ ਦੇ ਹੁੰਦੇ ਹੋਏ ਸਾਹਮਣੇ ਫਾਇਰਿੰਗ ਕਰਤੀ। ਕੀ ਪੰਜਾਬ ਦਾ ਇਹ ਬਾਰਡਰ ਸਟੇਟ ਕੀ ਮਹਿਫੂਜ਼ ਹੈ ਅੱਜ ਮੌਜੂਦਾ ਸਰਕਾਰ 'ਚ? Answer is no. ਔਰ ਤੁਹਾਨੂੰ ਮੈਂ ਅੱਜ ਇਹਨਾਂ ਦੀ ਪੋਲ ਖੋਲਣ ਵਾਸਤੇ, ਇਹ ਤਾਂ ਪਿਛਲੇ ਸਮੇਂ 'ਚ ਤੁਸੀਂ ਅੱਜ ਜਿਹੜੇ ਅਟੈਕ ਹੋਏ ਆ ਇਨ ਦਾ ਲਾਸਟ, ਆ ਪਿੱਛੇ ਚੁੱਪ ਕਰਾਇਆ ਜੀ, ਲਾਸਟ ਪੱਚੀ ਤੀਹ ਸਾਲਾਂ 'ਚ ਇਹ ਜਿਹੇ ਹਾਲਾਤ ਨਹੀਂ ਹੋਏ ਕਿ ਪੁਲਿਸ ਸਟੇਸ਼ਨ, ਜਿਹੜਾ ਲਾਸਟ ਇਸਲਾਮਾਬਾਦ ਅਟੈਕ ਹੋਇਆ, ਆਈ ਮੀਨ ਸੌਰੀ, ਗੁਮਟਾਲਾ ਚੌਂਕੀ, ਗੁਮਟਾਲਾ ਚੌਂਕੀ ਦੇ ਨਾਲ ਮੇਰਾ ਵੀ ਤੇਰਾ ਘਰ ਹੈ, ਜਿੱਥੇ ਗੁਮਟਾਲਾ ਚੌਕੀ ਉਹ ਬਿਲਕੁਲ ਏਅਰਫੋਰਸ ਸਟੇਸ਼ਨ ਤੇ ਸਭ ਤੋਂ sensitive area air force station ਨਾਲ ਹੈ, ਦੂਜੇ ਪਾਸੇ ਆਰਮੀ ਸਟੇਸ਼ਨ ਹੈ ਤੇ ਜਿਹੜੀ ਮੇਨ ਸੜਕ ਹੈ ਉਹ ਏਅਰਪੋਰਟ ਨੂੰ ਕਨੈਕਟ ਕਰਦੀ ਹੈ ਜਿੱਥੇ ਵੀਵੀਆਈਪੀ ਮੂਵਮੈਂਟ ਹੈ। ਭਾਈ, ਤੁਸੀਂ ਉਸ ਏਰੀਏ ਨੂੰ ਵੀ ਨਹੀਂ ਸੇਫ ਰੱਖ ਪਾ ਰਹੇ। ਥਾਣਿਆਂ ਤੇ ਅਟੈਕ ਹੋ ਰਹੇ ਆ ਤੇ ਇਹਨਾਂ ਦੇ ਆਲਾ ਅਫਸਰ ਕਹਿੰਦੇ ਜਾਂ ਟਾਇਰ ਪਾਟਿਆ ਜਾਂ ਸਿਲੰਡਰ ਪਾਟਿਆ, ਜਾਂ ਤੁਹਾਨੂੰ ਸੱਤ ਵਜੇ ਸਵੇਰੇ ਪ੍ਰੈਸ ਕਾਨਫਰੰਸ ਕਰਕੇ ਸੰਬੋਧਨ ਹੋ ਕੇ ਮੂਰਖ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆ। ਮੂਰਖ ਕਿਸੇ ਹੋਰ ਨੂੰ ਨਹੀਂ, ਸਰਕਾਰ ਆਪ ਬਣ ਰਹੀ ਆ, ਕਿਉਂਕਿ ਇਹ ਕੰਮ ਚੱਲਦਾ ਰਿਹਾ ਪੰਜਾਬ ਦਾ ਜਿੱਥੇ ਆਰਥਿਕ ਪੱਖ ਤੋਂ ਨੁਕਸਾਨ ਹੋਣਾ, ਉੱਥੇ ਪੰਜਾਬ ਦੀ ਭਾਈਚਾਰਕ ਸਾਂਝ ਨੂੰ ਬੜਾ ਵੱਡਾ ਸੀਰੀਅਸ ਖਤਰਾ ਪੈਦਾ ਹੋ ਗਿਆ। ਔਰ ਮੈਂ ਅੱਜ ਤੁਹਾਨੂੰ ਵਾਰਨਿੰਗ ਦੇ ਰਿਹਾ ਪੰਜਾਬ ਸਰਕਾਰ ਨੂੰ, ਕਿ ਸਲੋਲੀ ਐਂਡ ਸਟੈਡਲੀ ਵੱਡੇ ਹਿੰਦੂ ਭਾਈਚਾਰੇ ਨਾਲ ਸੰਬੰਧਿਤ ਜਾਂ ਮਾਈਨੋਰਟੀ ਭਾਈਚਾਰੇ ਨਾਲ ਸੰਬੰਧਿਤ ਲੀਡਰਸ ਨੂੰ, ਬਿਜ਼ਨਸਮੈਨ ਨੂੰ ਨਿਸ਼ਾਨਾ ਬਣਾਇਆ ਜਾਣਾ ਔਰ ਇੱਕ ਡਰ ਦਾ, ਸਹਿਮ ਦਾ ਮਾਹੌਲ ਕ੍ਰੀਏਟ ਕੀਤਾ ਜਾਣਾ ਕਿ ਪੰਜਾਬ 'ਚ ਨਾ ਤੋਂ ਕੋਈ ਇਨਵੈਸਟਮੈਂਟ ਆਵੇ ਔਰ ਪੰਜਾਬ 'ਚ ਇਹ ਗੱਲ ਹੋ ਜਾਏ ਕਿ ਹਿੰਦੂ ਸਿੱਖ ਏਕਤਾ ਖਤਰੇ 'ਚ ਹੈ, ਇੱਥੇ ਭਾਈਚਾਰਕ ਸਾਂਝ ਨਹੀਂ ਹੈ। ਮਗਰ ਕੀ ਇਹਨਾਂ ਗੱਲਾਂ ਨੂੰ ਐਡਰੈਸ ਕਰਨ ਲਈ ਮੁੱਖ ਮੰਤਰੀ ਸਾਹਿਬ ਤੋਂ ਕੋਈ ਸੰਵੇਦਨਸ਼ੀਲਤਾ ਵਿਖਾਈ ਜਾ ਰਹੀ ਹੈ? ਆ ਮੈਂ ਇੱਕ ਵੀਡੀਓ ਉਹਨਾਂ ਦੀ ਉਹ ਚਲਾ ਕੇ ਦਿਖਾਈ ਮੇਰਾ ਵੀ। ਆ ਦੂਜੀਆਂ ਤਾਂ ਮੈਂ ਕੀ ਸਾਂਝੀਆਂ ਕਰਨੀਆਂ ਆ, ਸਾਰੀਆਂ ਉਹਨਾਂ ਦੀਆਂ ਜਿਹੜੀਆਂ ਵੱਖ-ਵੱਖ ਜ਼ਿੰਮੇਵਾਰੀਆਂ ਚੁੱਕੀਆਂ ਨੇ, ਮੈਂ ਸਾਰੀਆਂ ਹੀ ਤੁਹਾਨੂੰ ਦੇ ਦਿੰਦਾ। ਮੈਂ ਅੱਜ ਸਾਰੀਆਂ ਹੀ ਕੱਢ ਕੇ ਲਿਆਇਆ ਸੀ।